ਕਈ ਕੋਟਿ ਭਏ ਬੈਰਾਗੀ, ਰਾਮ ਨਾਮ ਸੰਗ ਤਿਨ ਲਿਵ ਲਾਗੀ। ਕਈ ਕੋਟਿ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾਰਬ੍ਰਹਮ ਲਹੰਤੇ। ਕਈ ਕੋਟਿ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭੂ ਅਬਿਨਾਸ। ਕਈ ਕੋਟਿ ਮੰਗੈ ਸਤ ਸੰਗ, ਪਾਰਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੁਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਕਈ ਕੋਟਿ ਭਏ ਬੈਰਾਗੀ, ਰਾਮ ਨਾਮ ਸੰਗ ਤਿਨ ਲਿਵ ਲਾਗੀ। ਕਈ ਕੋਟਿ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾਰਬ੍ਰਹਮ ਲਹੰਤੇ। ਕਈ ਕੋਟਿ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋਟਿ ਮੰਗੈ ਸਤ ਸੰਗ, ਪਾਰਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੁਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਜਿਨ ਕੋ ਹੋਏ ਆਪ ਸੁਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਕਈ ਕੋਟਿ ਭਏ ਬੈਰਾਗੀ, ਰਾਮ ਨਾਮ ਸੰਗ ਤਿਨ ਲਿਵ ਲਾਗੀ। ਏਕ ਓੰਕਾਰ ਪਰਮੇਸ਼ਰ ਨੇ ਆਪਣੇ ਆਪ ਨੂੰ ਭਗਤਾਂ ਦੇ ਰੂਪ ਵਿੱਚ ਪ੍ਰਗਟ ਕੀਤਾ ਹੈ, ਤੇ ਜਿਸ ਤਰ੍ਹਾਂ ਸਾਰੀ ਕਾਇਨਾਤ ਦੇ ਵਿੱਚ ਉਹ ਆਪ ਸਮਾ- ਸਮਾਇਆ ਹੋਇਆ ਨਾ, ਤੇ ਭਗਤਾਂ ਦੇ ਵਿੱਚ ਤਾਂ ਆਪ ਸਮਾਇਆ ਹੈ ਹੀ ਹੈ। ਤੇ ਕਈ ਕਰੋੜ ਇਹੋ ਜਿਹੇ ਬੈਰਾਗੀ ਹਨ ਜਿਨ੍ਹਾਂ ਨੂੰ ਸੱਚੀ ਪ੍ਰਭੂ ਦੇ ਨਾਲ ਰਾਮ ਨਾਮ ਦੀ ਲਿਵ ਲੱਗ ਜਾਂਦੀ ਹੈ। ਉਹਨਾਂ ਦੇ ਮਨ 'ਚ ਬੈਰਾਗ ਆ ਜਾਂਦਾ ਵੀ ਇਹ ਝੂਠੀ ਦੁਨੀਆ, ਵੀ ਮੈਂ ਮੇਰੀ ਆਤਮਾ ਵਿਛੜੀ ਹੋਈ ਹੈ ਤੇ ਮੈਂ ਪ੍ਰਭੂ ਦੀ ਤਲਾਸ਼ ਕਰਨੀ ਹੈ। ਕਈ ਕੋਟਿ ਪ੍ਰਭ ਕੋ ਖੋਜੰਤੇ, ਉਹ ਪਰਮੇਸ਼ਰ ਦੀ ਭ- ਭਾਲ ਕਰਦੇ, ਆਤਮ ਮੈਂ ਪਾਰਬ੍ਰਹਮ ਲਹੰਤੇ, ਤੇ ਆਪਣੀ ਆਤਮਾ ਵਿੱਚ ਹੀ ਪ੍ਰਭੂ ਨੂੰ ਲੱਭ ਵੀ ਲੈਂਦੇ ਨੇ। ਕਈ ਕੋਟਿ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਤੇ ਕਈਆਂ ਦੇ ਅੰਦਰ ਮਨ ਦੇ ਅੰਦਰ ਦਰਸ਼ਨਾਂ ਦੀ ਪਿਆਸ ਹੁੰਦੀ ਹੈ ਕਿ ਮੈਨੂੰ ਏਕ ਓੰਕਾਰ ਪ੍ਰਭੂ ਮਾਲਕ ਦੇ ਦਰਸ਼ਨ ਹੋ ਜਾਣ।
ਤੇ ਉਹਨਾਂ ਨੂੰ ਅਬਿਨਾਸ਼ੀ ਪ੍ਰਭੂ ਦੇ ਦਰਸ਼ਨ ਵੀ ਹੋ ਜਾਂਦੇ ਹਨ। ਕਈ ਕੋਟ ਮੰਗੇ ਸਤਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਸਤਸੰਗਤ ਬੜੀ ਦੁਰਲੱਭ ਹੈ ਤੇ ਕਈਆਂ ਦੀ ਮੰਗ ਇਹ ਹੁੰਦੀ ਹੈ, ਹੇ ਪ੍ਰਭੂ, ਮੈਨੂੰ ਸਤਸੰਗ ਪ੍ਰਾਪਤ ਹੋਵੇ, ਕਿਉਂਕਿ ਸਤਸੰਗ ਦਾ ਜਿਹੜਾ ਰੰਗ ਹੈ ਨਾ, ਉਹ ਆਪਾਂ ਨੂੰ ਪਰਮੇਸ਼ਰ ਤੱਕ ਲੈ ਜਾਂਦਾ ਹੈ। ਕਈ ਕੋਟ ਮੰਗੇ ਸਤਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਉਹਨਾਂ ਤੇ ਸੱਚੇ ਪ੍ਰਭੂ ਦਾ ਭਗਤੀ ਦਾ ਰੰਗ ਵੀ ਚੜ੍ਹਦਾ ਹੈ। ਜਿਨ ਕੋ ਹੋਏ ਆਪ ਸੁਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਜਿਨ੍ਹਾਂ ਤੇ ਪ੍ਰਭੂ ਬਹੁਤ ਸੁਪ੍ਰਸੰਨ ਹੁੰਦੇ ਨੇ, ਜਿਹੜੀਆਂ ਆਤਮਾ ਤੇ, ਉਹਨਾਂ ਤੇ ਭਗਤੀ ਦਾ ਰੰਗ, ਉਹਨਾਂ ਦੇ ਅੰਦਰ ਇਹ ਪਿਆਸ ਜਾਗਦੀ ਹੈ, ਉਹਨਾਂ ਦੀ ਇਹ ਮੰਗ ਹੁੰਦੀ ਹੈ ਕਿ ਸਤਸੰਗ ਪ੍ਰਾਪਤ ਹੋਵੇ। ਉਹ ਪ੍ਰਭੂ ਦੀ ਖੋਜ ਕਰਦੇ ਨੇ ਤੇ ਪ੍ਰਭੂ ਦਿਆਲੂ ਵੀ ਹੁੰਦੇ ਨੇ, ਉਹਨਾਂ ਨੂੰ ਮਿਲ ਵੀ ਪੈਂਦੇ ਨੇ, ਉਹਨਾਂ ਨੂੰ ਦਰਸ਼ਨ ਵੀ ਹੋ ਜਾਂਦੇ ਹਨ। ਤੇ ਬਾਬਾ ਜੀ ਕਹਿੰਦੇ ਨੇ, ਜਿਨ ਕੋ ਹੋਏ ਆਪ ਸੁਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਤੇ ਉਹ ਧੰਨਤਾ ਦੇ ਯੋਗ ਹਨ। ਉਹ ਆਤਮਿਕ ਤੌਰ ਤੇ ਇੰਨੇ ਧਨੀ ਹੋ ਜਾਂਦੇ ਹਨ ਕਿ ਉਹ ਆਪਣਾ ਵੀ ਕਲਿਆਣ ਕਰਦੇ ਹਨ ਤੇ ਆਪਣੇ ਸੰਗੀ ਸਾਥੀਆਂ ਦਾ ਵੀ ਕਲਿਆਣ ਕਰਦੇ ਹਨ। ਤੇ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।